ਸਤਿ ਸ੍ਰੀ ਅਕਾਲ ਦੋਸਤੋ, ਜਿਹੜਾ ਮੈਂ ਤੁਹਾਨੂੰ ਇਹ ਬੂਟਾ ਦਿਖਾ ਰਿਹਾ, ਇਹ Amb ਦਾ ਗਾ। ਇਹ Amb ਦਾ ਬੂਟਾ ਤੁਸੀਂ ਸਰਕਾਰੀ ਨਰਸਰੀ ਚੋਂ ਲੈਣਾ ਤਾਂ ਵੀਹ ਰੁਪਈਆਂ ਦਾ ਮਿਲ ਜੂ, ਅਤੇ ਜੇ ਪ੍ਰਾਈਵੇਟ ਨਰਸਰੀ ਚੋਂ ਲੈਣਾ ਤਾਂ ਅੰਬਾਂ ਦੀਆਂ ਅਲੱਗ-ਅਲੱਗ ਕਿਸਮਾਂ ਹੁੰਦੀਆਂ ਨੇ, ਉਸ ਹਿਸਾਬ ਨਾਲ ਰੇਟ ਵੀ ਵੱਖ-ਵੱਖ ਹੁੰਦੇ ਨੇ। ਅਤੇ ਇਹ ਸੌ ਰੁਪਈਏ ਤੋਂ ਲੈ ਕੇ ਹਜ਼ਾਰ ਰੁਪਈਏ ਤੱਕ, ਪੰਦਰਾਂ ਸੌ ਰੁਪਈਏ ਤੱਕ Amb ਚਲਿਆ ਜਾਂਦਾ ਗਾ। ਅਤੇ ਇਹ ਜਿਹੜਾ ਬੂਟਾ ਗਾ Amb ਦਾ, ਇਹਨੂੰ ਲਾਉਣਾ ਤੁਸੀਂ ਕਿਵੇਂ, ਉਹਦੇ ਬਾਰੇ ਦੱਸਦੇ ਹਾਂ। ਪਹਿਲਾਂ ਤੁਸੀਂ ਇੱਕ ਡੂੰਘਾ ਟੋਆ ਪੁੱਟ ਲਓ। ਇਸ ਤਰ੍ਹਾਂ ਡੂੰਘਾ ਟੋਆ ਪੁੱਟ ਕੇ ਉਹਤੋਂ ਬਾਅਦ ਮਿੱਟੀ ਆ ਜਿਹੜੀ ਉਹਦੇ 'ਚ ਪੋਲੀ ਰੱਖੋ। ਅਤੇ ਉਹਨੂੰ ਲਾਉਣ ਵੇਲੇ ਕੀ ਰੱਖਣਾ ਗਾ ਤੁਸੀਂ, ਥੋੜ੍ਹਾ ਜਿਹਾ ਡੂੰਘਾ ਰੱਖੋ। ਡੂੰਘਾ ਰੱਖ ਕੇ ਉਹਦੇ 'ਚ ਮਿੱਟੀ, ਪੋਲੀ ਮਿੱਟੀ ਰੱਖੋ। ਉਹ ਤੋਂ ਬਾਅਦ ਉਹਨੂੰ ਇਸ ਤਰ੍ਹਾਂ ਲਾ ਦਿਓ, ਇਸ ਤਰ੍ਹਾਂ ਲਾ ਦਿਓ। ਆਲੇ ਦੁਆਲੇ ਥੋੜ੍ਹੀ ਥੋੜ੍ਹੀ ਮਿੱਟੀ ਪਾ ਦਿਓ, ਇਸ ਤਰ੍ਹਾਂ ਇਸ ਤਰ੍ਹਾਂ ਆਲੇ ਦੁਆਲੇ ਥੋੜ੍ਹੀ ਥੋੜ੍ਹੀ ਮਿੱਟੀ ਪਾ ਦੇਣੀ ਆ, ਤਾਂ ਕਿ ਇਹ ਇਹਦੀਆਂ ਜੜ੍ਹਾਂ ਨਾ ਹਿੱਲਣ ਅਤੇ ਜੜ੍ਹਾਂ ਢੱਕੀਆਂ ਜਾਣ। ਇਹਦੀਆਂ ਜੜ੍ਹਾਂ ਢੱਕਣੀਆਂ ਜ਼ਰੂਰੀ ਹੁੰਦੀਆਂ ਨੇ, ਕੋਈ ਵੀ ਪੌਦਾ ਹੋਵੇ ਇਹਦੀਆਂ ਜੜ੍ਹਾਂ ਢੱਕਣੀਆਂ ਜ਼ਰੂਰੀ ਹੁੰਦੀਆਂ ਨੇ। ਅਤੇ ਥੋੜ੍ਹਾ ਥੋੜ੍ਹਾ ਪਾਣੀ ਪਾਉਣ ਦੇ ਲਈ ਇਹਨੂੰ ਜਗ੍ਹਾ ਰੱਖ ਦਿਓ ਅਤੇ ਸ਼ਾਮੀ ਪਾਣੀ ਪਾਉਣਾ। ਅਤੇ ਇੱਕ ਗੱਲ ਇਹਦੀ ਵੀ ਇਹਦੇ 'ਚ ਕੀ ਜ਼ਰੂਰੀ ਆ, Amb ਦੇ ਬੂਟਾ ਲਾਉਣ ਤੋਂ ਪਹਿਲਾਂ ਇੱਕ ਖਿਆਲ ਇਹ ਜ਼ਰੂਰੀ ਹੋਣਾ ਚਾਹੀਦਾ ਕਿ Amb ਦਾ ਬੂਟਾ ਤੁਸੀਂ ਜਿੱਥੇ ਪਾਣੀ ਦੀ ਸਿੱਲ ਜ਼ਿਆਦਾ ਰਹਿੰਦੀ ਹੈ ਉੱਥੇ ਲਾਉਣਾ ਗਾ। ਜਿਵੇਂ ਕਿ ਨਹਿਰ ਦਾ ਕੰਢਾ, ਕੱਚੀ ਸੂਏ ਦਾ ਕੰਢਾ, ਉੱਥੇ ਲਾ ਸਕਦੇ ਹੋ, ਅਤੇ ਨਹਿਰੀ ਖਾਲ ਜਿੱਥੇ ਲਗਾਤਾਰ ਵਗਦਾ ਹੋਵੇ ਉੱਥੇ ਲਾ ਸਕਦੇ ਹੋ, ਜਾਂ ਤੁਹਾਡੀ ਜਿਹੜੀ ਮੋਟਰ ਵਾਲੀ ਡੱਗੀ ਹੈਗੀ ਉਹਦੇ ਨੇੜੇ ਜਿਹੜਾ ਖਾਲ ਹੈਗਾ ਉੱਥੇ ਲਾ ਸਕਦੇ ਹੋ। ਇਹ ਪਾਣੀ ਜ਼ਿਆਦਾ ਇਹਨੂੰ ਸਿੱਲ ਜ਼ਰੂਰੀ ਹੁੰਦੀ ਹੈਗੀ ਅਤੇ ਉੱਥੇ ਇਹ ਜ਼ਿਆਦਾ ਲੱਗਦਾ ਗਾ। ਅਤੇ Amb ਐਂ ਨਹੀਂ ਹੈਗਾ ਵੀ ਆਪਣੇ ਕਾਮਯਾਬ ਨਹੀਂ, Amb ਆਪਣੇ ਬਹੁਤ ਸਾਰੇ ਹੋ ਜਾਂਦੇ ਨੇ। ਆਪਣੇ ਏਰੀਏ ਤੋਂ ਇਲਾਵਾ ਜਿਹੜੇ ਜ਼ਿਆਦਾਤਰ Amb ਨੇ ਹੁਸ਼ਿਆਰਪੁਰ, ਗੁਰਦਾਸਪੁਰ 'ਚ ਕਿਉਂ ਹੋ ਰਹੇ ਨੇ? ਕਿਉਂਕਿ ਉੱਧਰ ਜਿਹੜਾ ਗਾ ਪਾਣੀ ਜ਼ਿਆਦਾ ਹੈਗਾ ਅਤੇ ਆਪਣੇ ਮਾਨਸਾ, ਬਠਿੰਡਾ ਏਰੀਏ ਦੇ ਵਿੱਚ ਪਾਣੀ ਦੀ ਘ ਕਮੀ ਹੋਣ ਕਰਕੇ ਉੱਧਰ ਇੱਧਰ ਘੱਟ ਹੁੰਦੇ ਨੇ, ਪਰ ਹੁੰਦੇ ਜ਼ਰੂਰ ਨੇ। ਮੈਂ ਬਹੁਤ ਸਾਰੇ ਸਾਡੇ ਪਿੰਡਾਂ ਕਨੀ, ਮਾਨਸਾ ਜ਼ਿਲ੍ਹੇ ਦੇ ਪਿੰਡਾਂ ਕਨੀ ਬਹੁਤ ਸਾਰੇ ਲੋਕਾਂ ਨੇ ਲਾਏ ਹੋਏ ਨੇ। ਜ਼ਿਆਦਾਤਰ ਕੱਸੀਆਂ, ਨਹਿਰਾਂ ਅਤੇ ਖਾਲਾਂ ਦੇ ਕੰਢੇ 'ਤੇ ਲੱਗੇ ਹੋਏ ਨੇ। ਅਤੇ ਤੁਸੀਂ ਵੀ ਇਹਨੂੰ ਕੱਸੀਆਂ, ਨਹਿਰਾਂ, ਖਾਲਾਂ ਦੇ ਕੰਢੇ 'ਤੇ ਲਾ ਸਕਦੇ ਹੋ। ਅਤੇ ਇਸ ਬੂਟੇ ਨੂੰ ਤੁਸੀਂ ਜੇ ਸਿੰਪਲ Amb ਤੁਸੀਂ ਤਿਆਰ ਕਰਨਾ ਤਾਂ ਗੁਠਲੀ ਤੋਂ ਵੀ ਤਿਆਰ ਹੋ ਜਾਂਦਾ। ਗੁਠਲੀ ਲਾ ਕੇ ਉਹ ਕਾਫੀ ਟਾਈਮ, ਵੀਹ ਪੱਚੀ ਦਿਨਾਂ ਬਾਅਦ ਗੁਠਲੀ ਨਿਕਲਦੀ ਹੈਗੀ, ਪਰ ਉਹਨੂੰ ਤੁਸੀਂ ਲਿਫਾਫੇ 'ਚ ਲਾ ਕੇ ਨਹੀਂ ਲਾਉਣਾ, ਸਿੱਧਾ ਲਾਓ ਡਾਇਰੈਕਟ, ਉਹ ਜ਼ਿਆਦਾ ਕਾਮਯਾਬ ਹੋਊਗਾ। ਅਤੇ ਜਿਹੜਾ ਤੁਸੀਂ ਬਣਿਆ ਬਣਾਇਆ ਨਰਸਰੀ 'ਚੋਂ ਲਿਆਉਣਾ ਗਾ, ਉਹਨੂੰ ਲਾਉਣ ਦਾ ਇਹੀ ਤਰੀਕਾ ਗਾ ਵੀ ਡੂੰਘਾ ਪੱਟ ਲਓ, ਪੋਲਾ ਰੱਖੋ। ਅਤੇ ਖਾਦ ਆ ਜਿਹੜੀ ਉਹ ਗਰਮੀ ਦੇ ਵਿੱਚ ਨਹੀਂ ਪਾਉਣੀ, ਜਿਵੇਂ ਰੂੜੀ ਦੀ ਜਾਂ ਗੰਡੋਆ ਖਾਦ ਆ, ਉਹ ਤੁਸੀਂ ਪਾਉਣੀ ਆ ਸਰਦੀਆਂ ਦੇ ਵਿੱਚ ਪਾਉਣੀ ਆ, ਗਰਮੀ 'ਚ ਨਹੀਂ ਪਾਉਣੀ। ਗਰਮੀ 'ਚ ਖਾਦ ਘੱਟ ਤੋਂ ਘੱਟ ਪਾਓ। ਸਿੰਪਲ ਚੀਜ਼ਾਂ ਮਾਲੀ ਤੋਂ ਲੈ ਕੇ ਤੁਸੀਂ ਦਵਾਈਆਂ ਪਾ ਸਕਦੇ ਹੋ।
ਅਤੇ Amb ਨੂੰ ਕਾਮਯਾਬ ਕਰਨ ਦਾ ਤਰੀਕਾ ਇਹੀ ਆ ਵੀ ਨਹਿਰੀ ਖਾਲ ਦੇ ਲਵੇ ਹੋਵੇ। ਜ਼ਿਆਦਾਤਰ ਉਹ ਜ਼ਿਆਦਾ ਖਿਆਲ ਇਹ ਰੱਖੋ, ਤੁਸੀਂ ਉਹਦੇ 'ਚ ਪਾਣੀ ਨਹਿਰੀ ਹੀ ਪਾਓ। ਜੇ ਦੂਰ ਹੈਗਾ ਖਾਲ ਤੋਂ ਤਾਂ ਕੋਸ਼ਿਸ਼ ਕਰੋ ਲਗਾਤਾਰ ਪਾਣੀ ਰੱਖੋ ਉਹਦੇ 'ਚ, ਪਾਓ ਨਹਿਰੀ। ਅਤੇ Amb ਨੂੰ ਕਾਮਯਾਬ ਇਸ ਤਰ੍ਹਾਂ ਹੀ ਕੀਤਾ ਜਾ ਸਕਦਾ। ਧੰਨਵਾਦ ਜੀ, ਸ਼ੁਕਰੀਆ।